ਦਿੱਕਤ, ਕੋਈ ਪਰੇਸ਼ਾਨੀ, ਅੱਜ ਤੱਕ ਕੰਡੇ ਨਹੀਂ ਲਾਈ ਦੀ। ਇਹ ਅਨਾਜ ਦੀ ਬੇਕਦਰੀ ਹੁੰਦੀ, ਕੰਡੇ ਨਹੀਂ ਲਾਈ ਦੇ। ਤੇ ਇਹ ਕੰਡੇ ਨਹੀਂ ਲਾਉਣੇ ਹੈਗੇ। ਇਹਨਾਂ ਨੂੰ ਖਾਣਾ ਜੇ ਬੇਕਦਰੀ ਹੁੰਦੀ ਨਾ, ਰੋਟੀ ਆਪਣੀ ਮਾਂ ਹੈ। ਪਤਾ ਕੀ, ਅਨਾਜ ਜਿਹੜਾ ਨਾ, ਇਹ ਆਪਣਾ ਗੁਰੂ ਆ। ਅਨਾਜ ਫਿਰ ਹੀ ਆਪਾਂ ਰੋਟੀ ਖਾਂਦੇ ਤੇ ਸਾਹ ਲੈਂਦੇ ਹਾਂ, ਜਿਉਂਦੇ ਹਾਂ। ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ, ਦੱਸ ਦਿਓ। ਹੈਂ? ਅੱਛਾ, ਇੱਥੇ ਹੀ ਖਾ ਲੈਂਦੇ। ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ, ਅੱਜ ਤੱਕ ਕੰਡੇ ਨਹੀਂ ਲਾਈ ਦੀ। ਇਹ ਅਨਾਜ ਦੀ ਬੇਕਦਰੀ ਹੁੰਦੀ, ਕੰਡੇ ਨਹੀਂ ਲਾਈ ਦੇ। ਇਹ ਜਿੰਨੀਆਂ ਤੁਹਾਡੇ ਹਿੱਸੇ ਦੀਆਂ ਇੱਥੇ ਰੋਟੀਆਂ, ਉਹ ਸਾਰੀਆਂ ਖਾਓ। ਜਦੋਂ ਤੁਸੀਂ ਆਹ ਕੰਡੇ ਲਾਈ ਜਾਂਦੇ, ਰੋਟੀਆਂ ਤੇ ਫੇਰ ਰੱਖੀ ਜਾਂਦੇ ਜੀ ਜੇਲ੍ਹ 'ਚ।
ਤੁਹਾਡੀਆਂ ਰੋਟੀਆਂ ਫੇਰ
ਰੋਟੀਆਂ ਬਚਦੀਆਂ ਜਾਂਦੀਆਂ ਤੁਹਾਡੀਆਂ। ਤੇ ਉਹ ਤਾਂ ਹੁਣ ਖਾਓ ਸਾਰੇ ਕੰਡੇ, ਅਨਾਜ ਦੀ ਨਾਲੇ ਬੇਕਦਰੀ ਨਹੀਂ ਕਰੀਦੀ। ਕੀ ਆਕੜੀ ਰੋਟੀ, ਕੀ ਗੱਲ ਹੈ?
ਨਹੀਂ, ਨਹੀਂ ਜੀ, ਰੋਟੀ ਤਾਂ ਬਹੁਤ ਵਧੀਆ ਹੈ।
ਰੋਟੀ ਤੇ ਸਹੀ ਆ।
ਹਾਂਜੀ, ਹਾਂਜੀ, ਬਹੁਤ ਵਧੀਆ
ਜੀ। ਤੇ ਫਿਰ ਕੰਡੇ ਲਾਉਣ ਦੀ ਕੀ ਲੋੜ ਹੈ?
ਕੰਡੇ ਕੱਚੇ ਵੀ ਨਹੀਂ ਹੈ।
ਕੱਚੇ ਵੀ ਨਹੀਂ, ਰੋਟੀ ਬੜੀ ਵਧੀਆ ਆ ਤੇ ਕਾਹਤੋਂ ਨਹੀਂ, ਇਹ ਐਵੇਂ ਨਾ ਕਰਿਆ ਕਰੋ।
ਕੱਚੇ
ਦੱਸਾਂ ਕਿ ਅਨਾਜ ਜਿਹੜਾ ਨਾ, ਇਹ ਆਪਣਾ ਗੁਰੂ ਆ। ਅਨਾਜ ਫਿਰ ਹੀ ਆਪਾਂ ਰੋਟੀ ਖਾਂਦੇ ਤੇ ਸਾਹ ਲੈਂਦੇ ਹਾਂ, ਜਿਉਂਦੇ ਹਾਂ। ਤੇ ਇਹ ਕੰਡੇ ਨਹੀਂ ਲਾਉਣੇ ਹੈਗੇ। ਇਹਨਾਂ ਨੂੰ ਖਾਣਾ ਜੇ ਬੇਕਦਰੀ ਹੁੰਦੀ ਨਾ, ਰੋਟੀ ਆਪਣੀ ਮਾਂ ਆ। ਠੀਕ ਆ? ਕੋਈ ਹੋਰ ਪਰੇਸ਼ਾਨੀ ਤਾਂ ਉਹ ਦੱਸੋ ਮੈਨੂੰ। ਤੇ ਤੁਸਾਂ ਕੰਡੇ ਲਾਏ, ਸ਼ਾਇਦ ਰੋਟੀ ਆਕੜੀ ਤੇ ਰੋਟੀ ਤੇ ਤੁਹਾਡੀ ਬੜੀ ਨਰਮ ਹੈ। ਉਹ ਵੀ ਗਰਮ ਹੈ, ਨਰਮ ਵੀ ਹੈ ਤੇ ਗਰਮ ਵੀ ਹੈ। ਤੇ ਕੀ ਗੱਲ, ਦੰਦ ਦੁੰਦ ਖਰਾਬ, ਕੀ ਗੱਲ ਆ? ਕਿ ਖੁਸ਼ੀ ਨਾਲ ਲਾਈ ਜਾਂਦੇ ਜੀ? ਮੈਨੂੰ ਲੱਗਦਾ ਰੋਟੀਆਂ ਜ਼ਿਆਦੀਆਂ ਮਿਲਦੀਆਂ ਇਹਨਾਂ ਨੂੰ।
ਨਹੀਂ, ਨਹੀਂ।
ਹੈਂ?
ਉਹ ਕਈ ਵਾਰੀ ਸਾਈਡ ਤੋਂ ਹੱਥ ਹੈ, ਕਿਨਾਰਾ ਹੀ।
ਨਹੀਂ, ਉਹ ਤਾਂ ਲੱਗਾ ਨਹੀਂ, ਤੁਸੀਂ ਤਾਂ ਸਾਰੀ ਰੋਟੀ ਦੀ ਡੰਡ ਲਾਈ ਪਈ ਹੈ।
ਉਹ ਪਹਿਲਾਂ ਦਾ ਜਦੋਂ ਪਹਿਲਾਂ ਦਾ ਸੀਗਾ ਨਾ ਜੀ, ਉਹ ਆਦਤ ਤੋਂ ਬਣੀ ਪਈ ਹੈ ਜੀ ਪਹਿਲਾਂ ਦੀ।
ਕਦੋਂ ਦੀ?
3 ਸਾਲ ਹੋ ਗਏ ਸਰ, 3.5 ਸਾਲ ਹੋ ਗਏ।
ਹਾਂ।
ਉਹ ਪਹਿਲਾਂ ਦੀ ਆਦਤ।
ਉਹ ਤਾਂ ਪੁਰਾਣੀ ਸਰਕਾਰ 'ਚ ਮਾੜਾ ਹੁੰਦਾ ਹੋਊਗਾ, ਹੁਣ ਆਪਣੀ ਸਰਕਾਰ 'ਚ ਵਧੀਆ ਰੋਟੀ ਆਉਂਦੀ ਹੈ।
ਹਾਂਜੀ, ਰੋਟੀ ਬਹੁਤ ਵਧੀਆ ਹੋ ਗਈ। ਉਹ ਉਹਦੇ ਕਰਕੇ ਆਦਤ ਪਈ ਪਈ ਕਰਕੇ ਉਹ
ਹਾਂ, ਚਲੋ ਹੁਣ ਤੇ ਵਧੀਆ ਨਹੀਂ, ਹੁਣ ਨਾ ਲਾਇਆ ਕਰੋ। ਹੁਣ ਅੱਗੇ ਤੋਂ ਨਹੀਂ ਲਾਉਣਾ, ਜੇ ਕੋਈ ਵੀ ਲਾਵੇ ਸਾਰਿਆਂ ਨੂੰ ਰੋਕਣਾ।
ਠੀਕ ਹੈ ਜੀ।
ਦੱਸਾਂ ਕਿ ਅਨਾਜ ਜਿਹੜਾ ਵਾ, ਰੋਟੀ ਆਪਣੀ ਮਾਂ, ਅਨਾਜ ਆਪਣਾ ਗੁਰੂ ਆ। ਤੇ ਜੇ ਆਪਾਂ ਰੋਟੀਆਂ ਇੱਥੋਂ ਦੀਆਂ ਲਿਖੀਆਂ, ਲੋਕੀ ਤੇ ਖਾਂਦੇ ਆ ਵੀ ਖਾ ਲਈਏ ਸਾਰੀਆਂ ਰੋਟੀਆਂ। ਇਹ ਕੰਡੇ ਲਾਈ ਜਾਂਦੇ, ਹੋਰ ਬਚਾਈ ਜਾਂਦੇ, ਵਧਾਈ ਜਾਂਦੇ ਰੋਟੀਆਂ ਇੱਥੋਂ। ਹੈਂ? ਇਹ ਖਿਆਲ ਰੱਖਣਾ ਜੇ ਗਾਂਹ ਹੁਣ। ਠੀਕ ਹੈ ਪੁੱਤ?
ਹਾਂਜੀ, ਹਾਂਜੀ।
ਕੋਈ ਹੋਰ ਦਿੱਕਤ ਪਰੇਸ਼ਾਨੀ ਨਹੀਂ ਦੱਸ ਦਿਓ। ਜੇ ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ, ਦੱਸ ਦਿਓ।
ਨਹੀਂ ਜੀ,
ਕਿਹੜੇ ਕੇਸ 'ਚ ਆਏ ਜੀ?
ਮੈਂ 302।
ਕਿਹਨੂੰ ਕੀਤਾ ਮਰਡਰ?
ਮੁੰਡਾ।
ਆਪਸ 'ਚ ਹੀ ਲੜਾਈ। ਚਲੋ ਗਾਂਹ ਨਾ ਗਲਤੀ ਕਰਿਓ, ਜੋ ਪਿੱਛੇ ਹੋ ਗਿਆ, ਗਾਂਹ ਨਹੀਂ ਗਲਤੀ ਕਰਿਓ। ਚਲੋ ਖਾਓ ਖਾਣਾ।
ਠੀਕ ਹੈ ਜੀ।